ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਹਾਨੂੰ ਸਾਰੀ ਸੰਗਤਾਂ ਨੂੰ ਪਤਾ ਹੀ ਆ ਵੀ ਗੁਰ ਆਸਰਾ ਸੇਵਾ ਘਰ ਪਿੰਡ ਬਾਘਾ ਦੇ ਵਿੱਚ ਚਲਾਇਆ ਜਾ ਰਿਹਾ, ਜਿੱਥੇ ਲਵਾਰਸ, ਅਨਾਥ, ਬੇਸਹਾਰੇ, ਜਿੱਥੇ ਕੋਈ ਇਲਾਜ ਤੋਂ ਦੁੱਖ ਤੋਂ ਪਿਆ ਹੋਵੇ, ਉਹਨੂੰ ਜਿਹੜਾ ਲਿਆ ਕੇ ਉੱਥੇ ਇਲਾਜ ਕਰਵਾਇਆ ਜਾਂਦਾ ਤੇ ਉਹਦੀ ਦੇਖਭਾਲ ਕੀਤੀ ਜਾਂਦੀ ਹੈ। ਤੇ ਕਈਆਂ ਚਿਰਾਂ ਤੋਂ, ਤਕਰੀਬਨ 2017 ਤੋਂ ਇਹ ਸੇਵਾ ਚੱਲ ਰਹੀ ਆ। ਤੇ ਅਸੀਂ ਹਰੇਕ ਸਾਲ ਹੀ ਗੱਲ ਸਲਾਹ ਕਰਦੇ ਹੁੰਦੇ ਵੀ ਆਪਣੇ ਸਾਡੇ ਵੀ ਘਰ ਪਸ਼ੂ ਹੋਣ, ਕਿਉਂਕਿ ਇਹ ਵੀ ਇੱਕ ਘਰ ਆ ਸਾਡਾ। ਵੀ ਆਪਣਾ ਦੁੱਧ, ਚਲੋ ਜੇ ਘਰ ਦਾ ਦੁੱਧ ਹੋਊਗਾ ਤੇ ਬੰਦਾ ਚਲੋ ਕੁਝ ਵੀ ਹੈ ਨਾ, ਬਜ਼ੁਰਗਾਂ ਨੂੰ ਪੀਣ ਨੂੰ ਵੀ ਦਿੰਦਾ। ਹੁਣ ਦੇਣਾ ਪੈਂਦਾ ਪੀਣ ਨੂੰ ਬਜ਼ੁਰਗਾਂ ਨੂੰ ਦੁੱਧ, ਤੇ ਸੰਗਤਾਂ ਵੀ ਆਉਂਦੀਆਂ, ਲੰਗਰ ਵੀ ਚੱਲਦੇ ਆ। ਵੀ ਦੁੱਧ ਦੀ ਬਹੁਤ ਕਮੀ ਹੁੰਦੀ ਸੀ। ਹਰੇਕ ਸਾਲ ਆਣ ਕੇ ਆਪਾਂ ਗੱਲ ਕਰਦੇ ਹੁੰਦੇ ਤੇ ਸਾਨੂੰ ਜਗ੍ਹਾ ਦੇ ਕਾਰਨ ਸਾਨੂੰ ਕਮੀ ਪੈ ਜਾਂਦੀ ਸੀ। ਤੇ ਹੁਣ ਗੁਰੂ ਸਾਹਿਬ ਨੇ ਜਗ੍ਹਾ ਬਖਸ਼ੀ ਆ ਬਾਬਾ ਦੀਪ ਸਿੰਘ ਜੀ ਨੇ। ਤੇ ਹੁਣ ਆਪਾਂ ਤੇ ਭਾਈ ਦਵਿੰਦਰ ਸਿੰਘ, ਮੇਰੇ ਵੱਡੇ ਭਰਾ ਭਾਈ ਦਵਿੰਦਰ ਸਿੰਘ ਮੂਣਕ, ਸਰਬੱਤ ਦਾ ਭਲਾ ਸੁਸਾਇਟੀ, ਤੇ ਇਹਨਾਂ ਨਾਲ ਸਲਾਹ ਕੀਤੀ ਸੀ ਵੀ ਆਪਾਂ ਭਾਜੀ ਹੁਣ ਗਾਵਾਂ ਰੱਖਣੀਆਂ ਤੇ ਮੱਝਾਂ ਲੈਣੀਆਂ। ਤੇ ਭਾਜੀ ਨੇ ਉਸੇ ਟਾਈਮ ਕਹਿ ਦਿੱਤਾ, ਮਨਜੋਤ ਸਿੰਘ, ਵੀ ਮੇਰੇ ਵੱਲੋਂ ਦੋ ਗਾਵਾਂ ਆਪਾਂ ਸੇਵਾ ਸਰਬੱਤ ਦਾ ਭਲਾ ਸੁਸਾਇਟੀ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਲਿਆ ਕੇ ਦੇਣੀਆਂ। ਤੇ ਅੱਜ ਇਹਨਾਂ ਵੱਲੋਂ ਗਾਵਾਂ ਜਿਹੜੀਆਂ ਦੋ, ਇੱਕ ਤਾਂ ਤਾਜ਼ੀ ਸੂਈ ਆ, ਇੱਕ 2-3 ਦਿਨਾਂ ਤੱਕ ਸੂਣ ਵਾਲੀ ਆ। ਤੇ ਜਿਹੜੀਆਂ ਵਧੀਆ ਨਸਲ ਦੀਆਂ ਗਾਈਆਂ ਜਿਹੜੀਆਂ, ਇਹ ਭਾਈ ਦਵਿੰਦਰ, ਮੈਨੂੰ ਲੱਗਦਾ ਵੀ ਅੱਜ ਹਫ਼ਤਾ ਹੋ ਗਿਆ ਇਹਨਾਂ ਨੂੰ ਘਰ ਬੈਠਿਆਂ ਨੂੰ, ਲੱਭਦੇ ਹੀ ਆ, ਕਦੀ ਇੱਧਰ ਚੱਲ ਜਾ ਪਿੰਡ 'ਚ, ਕਦੀ ਇੱਧਰ ਚੱਲ ਜਾ, ਲੱਭ ਕੇ ਤੇ ਅੱਜ ਇਹ ਗਾਵਾਂ ਸੇਵਾ ਘਰ ਦੇ ਵਿੱਚ ਲੈ ਕੇ ਪਹੁੰਚੇ ਆ। ਇਹ ਸਾਡੀ ਹਵੇਲੀ ਆ ਸੇਵਾ ਘਰ ਦੀ, ਜਿੱਥੇ ਆਪਾਂ ਪਿੰਡ ਦੇ ਵਿੱਚ, ਜਿੱਥੇ ਪੁਰਾਣਾ ਸਾਡਾ ਆਸ਼ਰਮ ਹੁੰਦਾ ਸੀਗਾ, ਉਹਦੇ ਸਾਹਮਣੇ ਹਵੇਲੀ ਆ। ਉੱਥੇ ਆਪਾਂ ਪਹਿਲਾਂ ਇੱਥੇ ਘੋੜੀ ਵੀ ਰੱਖੀ ਹੋਈ ਆ, ਇੱਕ ਮੱਝ ਪਹਿਲਾਂ ਹੀ ਸਾਡੇ ਇੱਥੇ ਰਹਿ ਰਹੇ ਆ ਤੇ ਇਹ ਜਾਨਵਰ ਰੱਖੀ ਹੋਈ ਆ। ਤੇ ਮੇਰੇ ਨਾਲ ਵੱਡਾ ਭਰਾ ਪੁਰਸ਼ੋਤਮ ਭਾਜੀ ਖੜੇ ਆ। ਦਵਿੰਦਰ ਭਾਜੀ, ਕੁਝ ਦੋ ਲਫ਼ਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਮੇਰੇ ਵੀਰ ਨੇ ਦੱਸਿਆ ਕਿ ਭਾਜੀ, ਡੈਰੀ ਦਾ ਤਕਰੀਬਨ 70-80 ਹਜ਼ਾਰ ਰੁਪਈਆ ਬਣ ਜਾਂਦਾ ਤੇ ਆਪਾਂ ਕੋਈ ਗਾਈਆਂ ਜਾਂ ਮੱਝਾਂ ਆਪਾਂ ਲਈਏ। ਤੇ ਮੈਂ ਭਾਜੀ ਦੇ ਕਹਿਣ ਤੇ ਆਪਣੇ ਵੀਰ ਪ੍ਰਿੰਸੀਪਲ ਰਜਿੰਦਰ ਸਿੰਘ ਉਹਨਾਂ ਨੂੰ ਕਿਹਾ, ਮੈਂ ਕਿਹਾ, ਭਾਜੀ ਵੀ ਜੇ ਕੋਈ ਕਿਸੇ ਸੇਵਾਦਾਰ ਨੇ ਸੇਵਾ ਕਰਨੀ ਹੋਵੇ ਤੇ ਆਪਾਂ ਨਾ ਉੱਥੇ ਦੋ ਗਾਈਆਂ ਲੈ ਕੇ ਦੇਣੀਆਂ। ਕਹਿੰਦੇ ਕੋਈ ਨਹੀਂ। ਤੇ ਉਹ ਇਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਨੇ 1,25,000 ਰੁਪਈਆ ਭੈਣ ਮਨਜਿੰਦਰ ਕੌਰ ਨੇ ਭੇਜਿਆ ਅਤੇ ਲੱਖੀ ਭਾਜੀ ਜੋ USA ਰਹਿੰਦੇ ਆ, ਬਾਕੀ ਉਹਨਾਂ ਹਿੱਸਾ ਪਾ ਕੇ ਤਕਰੀਬਨ ਲਗਭਗ 1.5 ਕੁ ਲੱਖ ਦੀਆਂ ਇਹੋ ਗਾਈਆਂ ਆਈਆਂ, 1000 2000 ਥੱਲੇ ਹੋ ਸਕਦੀਆਂ। ਅਸੀਂ ਇਹਨਾਂ ਸਾਰਿਆਂ ਜਿਨ੍ਹਾਂ ਨੇ ਇਹ ਸੇਵਾ ਕੀਤੀ ਗਾਈਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਨਜੋਤ ਵਰਗਾ ਵੀਰ ਸਭ ਨੂੰ ਦੇਈਂ, ਜੋ ਦਿਨ ਰਾਤ ਜਿਹੜੇ ਲਵਾਰਸ ਆ ਉਹਨਾਂ ਦੇ ਵਾਰਸ ਬਣ ਕੇ ਬੈਠੇ ਆ। ਤੁਸੀਂ ਦੇਖੋ, 110 ਬੰਦਿਆਂ ਦੇ ਲਾਗੇ ਉੱਥੇ ਲਵਾਰਸ ਰੱਖੇ ਹੋਏ ਮੇਰੇ ਵੀਰ ਨੇ, ਐਨ ਵਧੀਆ ਕੱਪੜਾ ਲੀੜਾ, ਇੱਥੇ ਤੱਕ ਕਈ ਵਾਰੀ ਜਿਹੜੇ ਲੈਟਰਿਨ ਵੀ ਵਿੱਚੇ ਕਰ ਦਿੰਦੇ ਆ, ਨਾਲ ਹੋ ਕੇ ਆਪੂੰ ਮੇਰਾ ਵੀਰ ਸੇਵਾ ਕਰਦਾ। ਮੇਰੇ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ Baba Deep Singh Sewa Dal Garhdiwala ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ। ਇਸੇ ਤਰ੍ਹਾਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾਂ ਦੇ ਮੇਰੇ ਵੀਰ ਮੇਰੇ ਨਾਲ ਆਏ ਆ, ਮਨਵੀਰ ਸਿੰਘ ਜੀ ਸਰਪੰਚ ਮੂਨਕਾਂ, ਬਾਊ ਭਾਜੀ, ਜਿਨ੍ਹਾਂ ਨੇ ਕਿ ਉਦਣ ਦੇ ਹੀ, ਜਿੱਦਣ ਦਾ ਭਾਜੀ ਨੇ ਕਿਹਾ, ਉਦਣ ਦੀਆਂ ਗਾਈਆਂ ਲੱਭਣ ਲੱਗੇ ਹੋ ਤਾਂ ਅੱਜ ਸੌਦਾ ਕਰਕੇ ਆਏ ਆ। ਨਾਲ ਪ੍ਰਿੰਸੀਪਲ ਰਜਿੰਦਰ ਸਿੰਘ ਭਾਜੀ ਆ, ਰਾਜੂ ਭਾਜੀ ਇਟਲੀ ਤੋਂ ਆਏ ਆ, ਇਹ ਆ ਨਾਲ। ਇਹਨਾਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਨੂੰ ਬਹੁਤ ਸਹਿਯੋਗ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਭਾਜੀ ਨੇ ਜਿਹੜੀ ਦੱਸੀ ਆ, ਵਾਕਿਆ ਜਦੋਂ ਅਸੀਂ ਲਾਗੇ ਪਿੰਡਾਂ ਦੇ ਵਿੱਚੋਂ ਦੁੱਧ ਦੀ ਸੇਵਾ ਲੈ ਕੇ ਆਉਂਦੇ ਸੀ, ਪਿੰਡ ਦਿਆਂ ਨੇ ਗੱਲਬਾਤ ਕੀਤੀ ਸੀ ਤੇ ਉਹ ਦੁੱਧ ਪੂਰਾ ਨਹੀਂ ਸੀ ਪੈਂਦਾ। ਕਈ ਵਾਰੀ ਲੱਖ ਰੁਪਈਆ ਡੈਰੀ ਦਾ ਬਣ ਜਾਣਾ, ਕਦੀ 70,000, ਕਦੀ 80,000। ਤੇ ਜਦੋਂ ਬਜ਼ੁਰਗਾਂ ਨੂੰ, ਕਿਉਂਕਿ ਰੋਜ਼ ਬਜ਼ੁਰਗਾਂ ਨੂੰ ਪੀਣ ਨੂੰ ਦੁੱਧ ਵੀ ਦੇਣਾ, ਤੇ ਜਦੋਂ ਆਪਾਂ ਬਿੱਲ ਦੇਣੇ ਤਾਂ ਬੜਾ ਉਸ ਟਾਈਮ ਬਹੁਤ ਦੁੱਖ ਹੁੰਦਾ ਸੀਗਾ ਵੀ ਆਪਾਂ ਇੱਕ ਤਾਂ ਹਨਾ ਵੀ ਡੈਰੀ 'ਚ ਪਤਾ ਨਹੀਂ ਕਿੱਦਾਂ ਦੁੱਧ ਮਿਲਦਾ, ਕਿੱਦਾਂ ਨਹੀਂ ਆ, ਵੀ ਆਪਾਂ ਘਰ ਦਾ ਆਪਾਂ ਪਸ਼ੂ ਰੱਖੀਏ। ਬਹੁਤ ਚਿਰ ਤੋਂ ਸਾਡੀ ਇਹ ਜਿਹੜੀ ਅੱਜ ਜਿਹੜੀ ਆਪਾਂ ਅਰਦਾਸ ਕਰਦੇ ਸੀ, ਅੱਜ ਜਿਹੜੀ ਪ੍ਰਮਾਤਮਾ ਨੇ, ਗੁਰੂ ਸਾਹਿਬ ਨੇ ਪੂਰੀ ਕੀਤੀ ਆ। ਸਾਡੇ ਬੜੀ ਖੁਸ਼ੀ ਆ, ਸਾਡੇ ਇੱਕ ਘਰ ਦੇ ਵਿੱਚ ਜਦੋਂ ਇੱਕ ਨਵਾਂ ਜੀ ਆਉਂਦਾ ਹੁੰਦਾ, ਇਹੋ ਜਿਹੀ ਚੀਜ਼ ਆ ਵੀ ਸਾਡੇ ਘਰ 'ਚ ਨਵੇਂ ਸਾਡੇ ਇੱਕ ਜੀ ਆਏ ਆ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਮਨਵੀਰ ਸਾਡਾ ਭਰਾ ਸਰਪੰਚ ਸਾਹਿਬ ਮੂਨਕਾਂ ਤੋਂ, ਇਹ ਵੀ ਸਾਡੀ ਸੰਸਥਾ ਨਾਲ ਜਦੋਂ ਵੀ ਦਿਨ ਹੋਵੇ ਚਾਹੇ ਰਾਤ ਹੋਵੇ, ਹਰ ਵਕਤ ਖੜਾ ਆ ਭਰਾ ਸਾਡਾ ਸਾਡੇ ਨਾਲ, ਸਰਪੰਚੀ ਵੀ ਕਰਦਾ, ਐਤਕੀ ਮਿਲੀ ਆ ਵੀਰ ਨੂੰ। ਨਾਲ ਨਾਲ ਹੁਣ ਆਹ ਮੱਝਾਂ, ਗਾਵਾਂ ਲੱਭਣ ਦੇ ਵਿੱਚ ਬੜੀ ਮਦਦ ਕੀਤੀ ਆ ਸਾਰੇ ਸਾਡੇ। ਇਹ ਸਾਡੇ ਭਾਜੀ, ਇਹਨਾਂ ਦਾ ਵੀ ਬੜਾ ਧੰਨਵਾਦ, ਜਿਨ੍ਹਾਂ ਦੇ ਰਿਸ਼ਤੇਦਾਰਾਂ ਵੱਲੋਂ, ਉਹ ਭੈਣ ਦਾ ਜਿਹਨੇ ਬੜਾ, ਉਹਦਾ ਵੀ ਤਹਿ ਦਿਲ ਤੋਂ ਧੰਨਵਾਦ ਆ ਸੀ, ਲਖਵਿੰਦਰ ਭਾਜੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ ਜਿਨ੍ਹਾਂ ਨੇ ਇਸ ਗਾਵਾਂ ਦੇ ਲਈ ਸੇਵਾ ਭੇਜੀ ਆ। ਗੁਰੂ ਸਾਹਿਬ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।